ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵਾ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰ ਸੋਂ ਝਟੀਆਂ ਉਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਉਪਾਸ ਬਹਿਠਿਆ ਸੋਹੀ ਆਏ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਵੇਸਾ ਹੋ ਸਤ ਨਾਮ ਸੇਵਾ ਹੈ ਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਚੌਥਾ ਕਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੇਰਾ ਹੀ ਅਦਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ কে বেখ দুখি উত্তরে গোরে নাম রে ਹੀਯਾ ਦਾਇ ਰਤਨ ਨਾਮ ਹਾਰੇ ਬਸਿਆ ਗੋਰ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦਿਓ ਰੇਨ ਲਾਥਾ ਮੇਰੇ ਜੋ ਰਾਮ ਨਾਮ ਸਾਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਿਰੜਾਇਆ ਬੇਨਾਵਾ ਜੀਵਨ ਬਿਰਥਾ ਰਹਾ ਬੇਨ ਗੁਰ ਮੂੜ ਪਾਏ ਹ ਮਨ ਮੁਖ ते मोह माया नेत फथ तेन साधु चरण न सेवे कबहु तेन सब जनम अकात ਜਿਨ ਸਾਦ ਚਾਰਾਣ ਸਾਦ ਪਗ ਸੇਵੇ ਤੈਨ ਸਫਲੋ ਜਨਮ ਸਨਾਥਾ ਮੋ ਕਉ ਕੀ ਜਾਏ ਦਾਸ ਦਾਸ ਦਸਨ ਕੋ ਹਾਰੇ ਦਯਾ ਤਾਰੇ ਜਗਨਨਾਥਾ ہم اندھ لے گیان ہین اگئے انے کیوں چل ہے مارگے پنتھا ہم اندھ لے کو گور انچل دیجا ਜਨ ਨਾਨਕ ਚੱਲ ਹੈ ਮਿਲੰਥਾ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰ ਅਗੇ ਪੰਥਾਂ ਹਮ ਅੰਦਲੇ ਕਉ ਗੁਰ ਅੰਚਲ ਦੀ ਜਾ ਜਨ ਨਾਨਕ ਚਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌ ਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹੀਰਾਈ ਰਤਨ ਨਾਮ ਹਾਰੇ ਬਸਿਆ ਗੋਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖਾ ਦੁਖ ਉਤਰੇ ਗੋਰ ਨਾਮ ਦੀਓ ਰੇਨ ਲਾਥਾ